22 ਸਾਲਾਂ ਨੌਜਵਾਨ ਦੇ ਪੇਟ 'ਚ ਜੋ ਨਿਕਲਿਆ, ਇਹ ਮਾਮਲਾ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਸਤਿ ਸ਼੍ਰੀ ਅਕਾਲ ਜੀ, Public Update TV ਦੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੈਂ ਹਾਂ ਆਰਤੀ ਭਾਰਦਵਾਜ। ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 22 ਸਾਲਾਂ ਨੌਜਵਾਨ ਦੇ ਪੇਟ 'ਚ ਚਾਬੀਆਂ ਨਿਕਲੀਆਂ ਹਨ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਨੌਜਵਾਨ ਦੇ ਪੇਟ 'ਚੋਂ ਚਾਬੀਆਂ, ਚਾਕੂ, ਨੇਲ ਕਟਰ ਕੱਢਿਆ ਗਿਆ ਹੈ। ਡਾਕਟਰਾਂ ਦੁਆਰਾ ਦੱਸਿਆ ਗਿਆ ਹੈ ਕਿ ਮੋਬਾਈਲ ਦੀ ਜ਼ਿਆਦਾ ਵਰਤੋਂ ਕਰਨ ਨਾਲ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਿਆ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਸਾਰੀਆਂ ਚੀਜ਼ਾਂ 2 ਘੰਟੇ ਆਪਰੇਸ਼ਨ ਦੇ ਦੌਰਾਨ ਕੱਢਿਆ ਗਿਆ ਹੈ। ਡਾਕਟਰਾਂ ਦੁਆਰਾ ਦੱਸਿਆ ਜਾ ਰਿਹਾ ਹੈ ਕਿ ਇਸ ਆਪਰੇਸ਼ਨ ਨੂੰ 2 ਘੰਟੇ ਤੱਕ ਦਾ ਸਮਾਂ ਲੱਗਿਆ ਹੈ। ਜੇਕਰ ਅਸੀਂ ਘਰਦਿਆਂ ਦੀ ਗੱਲ ਕਰੀਏ, ਘਰਦਿਆਂ ਦੇ ਬਿਆਨਾਂ ਤੋਂ ਪਤਾ ਚੱਲਿਆ ਹੈ ਕਿ ਜਦੋਂ ਉਹਨਾਂ ਨੇ ਅਲਮਾਰੀ ਦੀਆਂ ਚਾਬੀਆਂ ਲੱਭੀਆਂ ਤਾਂ ਉਹਨਾਂ ਨੂੰ ਨਹੀਂ ਲੱਭੀਆਂ ਤੇ ਨੌਜਵਾਨ ਨੇ ਕਿਹਾ ਕਿ ਉਹ ਸਾਰੀਆਂ ਚਾਬੀਆਂ ਮੈਂ ਖਾ ਲਈਆਂ ਨੇ। ਫਿਰ ਘਰਦਿਆਂ ਨੇ ਜਲਦੀ ਤੋਂ ਜਲਦੀ ਹਸਪਤਾਲ ਵਿੱਚ ਲੈ ਕੇ ਗਏ, ਉਸ ਦਾ ਆਪਰੇਸ਼ਨ ਕਰਵਾਇਆ ਤੇ ਇਹ ਸਾਰੀਆਂ ਚੀਜ਼ਾਂ ਕੱਢੀਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਕਿਸੇ ਸਮੇਂ ਤੇ ਸਕੂਲ ਦਾ ਟੌਪਰ ਸੀ। ਘਰਦਿਆਂ ਨੇ ਇਹ ਵੀ ਦੱਸਿਆ ਹੈ ਕਿ ਨੌਜਵਾਨ ਕਾਫੀ ਸਮੇਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਇਸ ਕਰਕੇ ਤੁਸੀਂ ਵੀ ਮੋਬਾਈਲ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਅਤੇ ਸਹੀ ਇਸਤੇਮਾਲ ਕਰੋ, ਤਾਂ ਜੋ ਤੁਸੀਂ ਵੀ ਅਜਿਹੀਆਂ ਬਿਮਾਰੀਆਂ ਤੋਂ ਦੂਰ ਰਹਿ ਸਕੋ, ਅਜਿਹੀ ਬਿਮਾਰੀਆਂ ਦੇ ਸ਼ਿਕਾਰ ਹੋਣ ਤੋਂ ਬਚ ਸਕੋ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਵੱਡੀਆਂ ਖਬਰਾਂ ਦੇਖਣ ਲਈ ਤੁਸੀਂ ਆਪਣੇ Public Update TV ਨਾਲ ਜੁੜੇ ਰਹੋ। ਧੰਨਵਾਦ।